ਸਤਿ ਸ਼੍ਰੀ ਅਕਾਲ, News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। Khabar Jo Mudda Bane ਚ ਅੱਜ ਗੱਲ ਕਰਾਂਗੇ salman khan ਦੇ ਘਰ ਫਾਇਰਿੰਗ ਦੇ ਮਾਮਲੇ ਦੀ, ਜਿਸ 'ਚ ਪੰਜਾਬ ਕਨੈਕਸ਼ਨ ਸਾਹਮਣੇ ਆਇਆ। ਗੱਲ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦੇ ਉਹਨਾਂ ਦੋ ਨੌਜਵਾਨਾਂ ਦੀ ਵੀ ਜਿਨ੍ਹਾਂ ਦੀ ਅਮਰੀਕਾ 'ਚ ਮੌਤ ਹੋ ਗਈ, ਤੇ ਜ਼ਿਕਰ ਸੰਗਰੂਰ ਦਾ ਵੀ, ਜਿੱਥੇ ਚਾਲੀ ਰੁਪਏ ਛੋਲੇ ਭਟੂਰੇ ਮਿਲਣ ਤੇ ਡਿਪਟੀ ਕਮਿਸ਼ਨਰ ਨੇ ਜਾਂਚ ਮਾਰਕ ਕਰ ਦਿੱਤੀ। ਤੇ lawrence bishnoi ਤੇ maharashtra ਪੁਲਿਸ ਨੇ MCOCA ਲਾ ਦਿੱਤਾ ਹੈ। salman khan ਦੇ ਘਰ ਤੇ ਫਾਇਰਿੰਗ ਦੇ ਮਾਮਲੇ ਦੇ ਵਿੱਚ lawrence bishnoi ਤੇ ਬਾਕੀ ਦੇ ਜਿਹੜੇ ਪੰਜ ਮੁਲਜ਼ਮ ਨੇ, ਅਨਮੋਲ bishnoi ਤੇ ਚਾਰ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਹਨਾਂ ਤੇ MCOCA ਲਾਇਆ ਗਿਆ ਹੈ। ਦੋ ਸ਼ੂਟਰਾਂ ਨੇ ਸਲਮਾਨ ਦੇ ਘਰ ਤੇ ਫਾਇਰਿੰਗ ਕੀਤੀ ਸੀ। ਚਾਰ ਮੁਲਜ਼ਮ ਹੁਣ ਤੱਕ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ 'ਚ ਦੋ ਹੀ ਸ਼ੂਟਰ ਨੇ ਤੇ ਦੋ ਉਹ ਵਿਅਕਤੀ ਨੇ ਜਿਹੜੇ ਪੰਜਾਬ ਤੋਂ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਨੇ ਇਹਨਾਂ ਸ਼ੂਟਰਾਂ ਨੂੰ ਹਥਿਆਰ ਮੁਹੱਈਆ ਕਰਵਾਏ ਸੀ। ਸੋ ਚਾਰ ਜਾਣੇ ਪੁਲਿਸ ਦੀ ਗ੍ਰਿਫਤ 'ਚ ਨੇ ਉਹਨਾਂ ਚਾਰਾਂ ਤੇ। ਉਸ ਤੋਂ ਇਲਾਵਾ ਅਨਮੋਲ bishnoi ਜੋ ਵਿਦੇਸ਼ 'ਚ ਬੈਠਾ ਹੈ, ਔਰ ਉਸ ਤੋਂ ਇਲਾਵਾ lawrence bishnoi ਜੋ ਇਸ ਪੂਰੇ ਜਿਹੜਾ ਗੋਲੀकांड ਹੈ ਉਸ ਦਾ ਮਾਸਟਰਮਾਈਂਡ ਹੈ। ਸੋ ਇਹਨਾਂ ਛੇ ਜਣਿਆਂ ਤੇ maharashtra ਦਾ ਸਖਤ ਕਾਨੂੰਨ MCOCA ਲਾਇਆ ਗਿਆ ਹੈ, ਜਿਸ ਦਾ ਪੂਰਾ ਨਾਮ Maharashtra Control of Organised Crime Act ਹੈ। ਉੱਨੀ ਸੌ ਨੜਿਨਵੇਂ ਦਾ ਇਹ ਕਾਨੂੰਨ ਹੈ। ਸੰਗਠਿਤ ਤੇ ਅੰਡਰਵਰਲਡ ਅਪਰਾਧ ਨੂੰ ਖਤਮ ਕਰਨਾ ਇਸ ਕਾਨੂੰਨ ਦਾ ਮਕਸਦ ਸੀ। MCOCA ਤਹਿਤ ਚਾਰਜ ਸ਼ੀਟ ਦੇ ਲਈ ਇੱਕ ਸੌ ਅੱਸੀ ਦਿਨ ਮਿਲਦੇ ਨੇ ਤੇ ਮੁਲਜ਼ਮ ਦੀ ਰਿਮਾਂਡ ਤੀਹ ਦਿਨਾਂ ਤੱਕ ਹੋ ਸਕਦੀ ਹੈ। ਤੇ salman khan ਦੇ ਘਰ ਦੇ ਬਾਹਰ ਫਾਇਰਿੰਗ ਮਾਮਲੇ 'ਚ ਪੰਜਾਬ ਤੋਂ ਕਾਬੂ ਕੀਤੇ ਮੁਲਜ਼ਮਾਂ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਸਿੱਧਾ ਕਨੈਕਸ਼ਨ ਪੰਜਾਬ ਨਾਲ ਜੁੜਿਆ ਹੈ। ਨਾਲ ਹੀ ਪੂਰੇ ਮਾਮਲੇ 'ਚ ਅੰਕਿਤ ਨਾਮ ਦੇ ਇੱਕ ਸ਼ਖਸ ਦੀ ਐਂਟਰੀ ਹੋਈ।
salman khan ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੇ ਮਾਮਲੇ 'ਚ ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ। ਪੰਜਾਬ ਤੋਂ ਗ੍ਰਿਫਤਾਰ ਕੀਤੇ ਮੁਲਜ਼ਮਾਂ ਤੋਂ ਇਲਾਵਾ ਅੰਕਿਤ ਨਾਂ ਦੇ ਸ਼ਖਸ ਦੀ ਪੂਰੇ ਮਾਮਲੇ 'ਚ ਐਂਟਰੀ ਹੋਈ ਹੈ। ਪੰਜਾਬ ਤੋਂ ਗ੍ਰਿਫਤਾਰ ਮੁਲਜ਼ਮ ਸੋਨੂ, ਸੁਭਾਸ਼ ਚੰਦਰ ਤੇ ਅਨੁਜ ਥਾਪਰ ਨੂੰ ਮੁੰਬਈ ਕ੍ਰਾਈਮ ਬ੍ਰਾਂਚ ਨੇ ਪੰਜ ਦਿਨਾਂ ਦੇ ਰਿਮਾਂਡ ਤੇ ਲਿਆ, ਜਿਸ ਦੌਰਾਨ ਦੋਵੇਂ ਮੁਲਜ਼ਮਾਂ ਨੇ ਖੁਲਾਸਾ ਕੀਤਾ ਕਿ ਸ਼ੂਟਰਾਂ ਨੂੰ ਹਥਿਆਰ ਦੇ ਕੇ ਮੁੜ ਵਾਪਸ ਪੰਜਾਬ ਆ ਗਏ ਸਨ। ਇੰਨਾ ਹੀ ਨਹੀਂ, ਸਾਰੇ ਮਾਮਲੇ 'ਚ ਅੰਕਿਤ ਨਾਂ ਦੇ ਸ਼ਖਸ ਨੂੰ ਲੈ ਕੇ ਹੈਰਾਨੀਜਨਕ ਖੁਲਾਸੇ ਹੋਏ ਨੇ। ਦੋਵੇਂ ਸ਼ੂਟਰ ਸਾਗਰਪਾਲ ਅਤੇ ਵਿੱਕੀ ਗੁਪਤਾ ਨੇ ਪੁੱਛਗਿੱਛ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਦੋਵਾਂ ਨੂੰ ਗਨ ਚਲਾਉਣ ਦੀ ਟ੍ਰੇਨਿੰਗ ਅੰਕਿਤ ਨਾਂ ਦੇ ਸ਼ਖਸ ਨੇ ਦਿੱਤੀ ਸੀ। ਅੰਕਿਤ ਨੇ ਦੋਵਾਂ ਨੂੰ ਗਨ ਚਲਾਉਣਾ ਸਿਖਾਇਆ। ਦੋਵਾਂ ਦੀ ਮੁਲਾਕਾਤ ਅੰਕਿਤ ਦੇ ਨਾਲ ਹਰਿਆਣਾ 'ਚ ਹੋਈ। ਸਾਗਰਪਾਲ ਅਤੇ ਵਿੱਕੀ ਗੁਪਤਾ ਅੰਕਿਤ ਨੂੰ ਹਰਿਆਣਾ ਦੇ ਵਿੱਚ ਮਿਲੇ, ਜਿੱਥੇ ਇਹ ਤਿੰਨੋਂ ਇਕੱਠੇ ਲੇਬਰਿੰਗ ਦਾ ਕੰਮ ਕਰਦੇ ਸਨ ਤੇ ਜਦੋਂ ਇਹ ਤਿੰਨੋਂ ਕਿਤੇ ਇਕੱਠੇ ਬਾਹਰ ਜਾਂਦੇ ਤਾਂ ਖਾਣੇ ਦਾ ਸਾਰਾ ਖਰਚਾ ਅੰਕਿਤ ਕਰਦਾ ਸੀ। ਇੱਕ ਦਿਨ ਸਾਗਰਪਾਲ ਅਤੇ ਵਿੱਕੀ ਗੁਪਤਾ ਨੇ ਅੰਕਿਤ ਨੂੰ ਪੁੱਛਿਆ ਕਿ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ ਨੇ, ਕਿਉਂਕਿ ਤੂੰ ਵੀ ਉਹੀ ਕੰਮ ਕਰਦਾ ਹੈ ਜੋ ਅਸੀਂ ਕੰਮ ਕਰਦੇ ਹਾਂ। ਤਾਂ ਅੰਕਿਤ ਨੇ ਦੱਸਿਆ ਕਿ lawrence bishnoi ਗੈਂਗ ਦੇ ਨਾਲ ਜੁੜਿਆ ਹੋਇਆ ਹੈ ਤੇ ਉਸ ਨੂੰ ਇਹ ਸਾਰੇ ਪੈਸੇ ਅਪਰਾਧ ਨੂੰ ਅੰਜਾਮ ਦੇਣ ਤੋਂ ਬਾਅਦ ਮਿਲਦੇ ਨੇ। ਇਸ ਤੋਂ ਬਾਅਦ ਸਾਗਰਪਾਲ ਅਤੇ ਵਿੱਕੀ ਗੁਪਤਾ ਨੇ ਵੀ ਅੰਕਿਤ ਦੇ ਕਹੇ ਤੋਂ ਇਸ ਗੈਂਗ ਦੇ ਨਾਲ ਜੁੜਨਾ ਸਹੀ ਸਮਝਿਆ।
ਅਤੇ ਕਾਰਾ ਕੀਤਾ। ਇਸ ਤੋਂ ਇਲਾਵਾ ਸਾਗਰ ਅਤੇ ਵਿੱਕੀ ਨੇ ਵੀ ਖੁਲਾਸਾ ਕੀਤਾ ਹੈ ਕਿ ਅੰਕਿਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਇੱਕ ਗੈਂਗ ਵਾਰ ਦੇ ਵਿੱਚ ਅੰਕਿਤ ਦੀ ਮੌਤ ਹੋ ਚੁੱਕੀ ਹੈ। ਤਾਂ ਲਗਾਤਾਰ ਕ੍ਰਾਈਮ ਬ੍ਰਾਂਚ ਦੇ ਵੱਲੋਂ ਮਾਮਲੇ ਦੀ ਤੇਜ਼ੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਡੈਸਕ ਤੋਂ ਬਿਊਰੋ ਰਿਪੋਰਟ, News eighteen Punjab.
ਤੇ ਹੁਣ ਜ਼ਿਕਰ ਕਰਦੇ ਹਾਂ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦਾ, ਜਿੱਥੋਂ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਔਰ ਦੂਜੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਘਰ ਦੇ ਬਾਹਰ ਵਿਛਿਆ ਸੱਥਰ ਤੇ ਧਾਹਾਂ ਮਾਰ ਕੇ ਰੋ ਰਿਹਾ ਪਰਿਵਾਰ ਯੁਗਰਾਜ ਸਿੰਘ ਨਾਂ ਦੇ ਚੌਵੀ ਸਾਲਾ ਉਸ ਨੌਜਵਾਨ ਦਾ ਹੈ, ਜੋ ਚੰਗੇ ਭਵਿੱਖ ਦੇ ਲਈ ਅਮਰੀਕਾ ਗਿਆ ਸੀ, ਪਰ ਉੱਥੇ ਵਾਪਰੇ ਇੱਕ ਸੜਕ ਹਾਦਸੇ 'ਚ ਉਸ ਦੀ ਜਾਨ ਚਲੀ ਗਈ ਹੈ। ਰੂਹ ਕੱਢ ਦੇਣ ਵਾਲੀ ਇਹ ਖਬਰ ਅਜਨਾਲਾ ਦੇ ਪਿੰਡ ਇਬਰਾਹਿਮਪੁਰ 'ਚ ਜਦ ਪਹੁੰਚੀ ਤਾਂ ਪਰਿਵਾਰ ਬੇਸੁੱਧ ਹੋ ਗਿਆ ਤੇ ਮਾਂ ਉਸ ਸਮੇਂ ਨੂੰ ਯਾਦ ਕਰਕੇ ਰੋਂਦੀ ਰਹੀ ਜਦੋਂ ਆਪਣੇ ਜਿਗਰ ਦੇ ਟੁਕੜੇ ਨੂੰ ਕਰਜ਼ਾ ਚੁੱਕ ਕੇ ਜਹਾਜ਼ ਚੜਾਇਆ ਸੀ। ਤੇ ਹੁਣ ਪਰਿਵਾਰ ਨੇ ਬੇਟੇ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਉਹ ਮਤਲਬ ਇਸ ਤਰ੍ਹਾਂ ਬਾਹਰ ਗਿਆ ਸੀ ਜੇ ਅਤੇ ਉੱਥੇ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਅਤੇ ਮੌਤ ਹੋ ਗਈ ਆ।
ਕਿਹੜੇ ਦੇਸ਼ ਗਿਆ ਜੀ?
ਅਮਰੀਕਾ ਦੇ ਵਿੱਚ।
ਅੱਛਾ ਜੀ, ਤੇ ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ?
ਆਪਣਾ ਹਾਲਾਤਾਂ ਇਸ ਤਰ੍ਹਾਂ ਹੀ, ਮਤਲਬ ਕਰਜ਼ਾ ਕੁਰਜ਼ਾ ਚੁੱਕ ਕੇ ਮਤਲਬ ਭੇਜਿਆ ਉੱਧਰ ਵੀ ਚਲੋ ਆਪਣੀ ਕੋਈ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜਾਏਗੀ ਥੋੜ੍ਹੀ ਜਿਹੀ, ਅਤੇ ਉੱਥੇ ਜਾ ਕੇ ਆਹ ਵਾ ਭਾਣਾ ਵਾਤਰ ਵਾਪਰ ਗਿਆ। ਅਤੇ ਇਸ ਕਰਕੇ ਅਸੀਂ ਸਰਕਾਰ ਅਗਾੜੀ ਮੰਗ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਆ ਉਹ ਇੱਥੇ ਭੇਜੀ ਜਾਵੇ ਘਰ ਕਿ ਜਿਉਂ ਅਸੀਂ ਉਸ ਦਾ ਦਰਸ਼ਨ ਕਰ ਸਕੀਏ।
ਯੁਗਰਾਜ ਸਿੰਘ ਤੇਰਾਂ ਮਹੀਨੇ ਪਹਿਲਾਂ ਹੀ ਰੋਜ਼ੀ ਰੋਟੀ ਦੇ ਲਈ ਅਮਰੀਕਾ ਗਿਆ ਸੀ ਤੇ ਉੱਥੇ ਵਰਕ ਪਰਮਿਟ ਮਿਲਣ ਤੇ ਉਹ ਰੱਬ ਦਾ ਸ਼ੁਕਰਾਨਾ ਕਰਨ ਦੇ ਲਈ ਗੁਰੂ ਘਰ ਗਿਆ, ਪਰ ਜਦੋਂ ਉੱਥੋਂ ਵਾਪਸ ਆ ਰਿਹਾ ਸੀ ਤਾਂ ਹਾਦਸੇ ਦਾ ਸ਼ਿਕਾਰ ਹੋ ਗਿਆ।
ਉੱਥੇ ਕੰਮ ਪਰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਤਾਂ ਯੁਗਰਾਜ ਸਿੰਘ ਦੀ ਜਾਨ ਅਮਰੀਕਾ 'ਚ ਸੜਕ ਹਾਦਸੇ 'ਚ ਗਈ ਹੈ, ਤਾਂ ਇੱਥੇ ਹੀ ਕੈਲੀਫੋਰਨੀਆ 'ਚ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ।
ਬੱਤੀ ਸਾਲ ਦਾ ਗੁਰਪ੍ਰੀਤ ਸਿੰਘ ਹੁਸ਼ਿਆਰਪੁਰ ਦੇ ਪਿੰਡ ਅੱਤੋਵਾਲ ਦਾ ਰਹਿਣ ਵਾਲਾ ਸੀ, ਜੋ ਬਾਰਾਂ ਸਾਲ ਪਹਿਲਾਂ ਅਮਰੀਕਾ ਗਿਆ ਸੀ ਤੇ ਉੱਥੇ ਟਰੱਕ ਚਲਾਉਣ ਦਾ ਕੰਮ ਕਰਦਾ ਸੀ, ਜਿਸ ਦੀ ਉੱਥੇ ਗੋਰੇ ਸ਼ਖਸ ਦੇ ਨਾਲ ਤਕਰਾਰ ਹੋਈ ਤੇ ਗੋਲੀ ਮਾਰ ਕੇ ਉਸਨੇ ਗੁਰਪ੍ਰੀਤ ਦਾ ਕਤਲ ਕਰ ਦਿੱਤਾ। ਵਾਰਦਾਤ ਦੀ ਸੂਚਨਾ ਮਿਲੀ ਤਾਂ ਪਰਿਵਾਰ 'ਚ ਮਾਤਮ ਪਸਰ ਗਿਆ। ਮ੍ਰਿਤਕ ਦੀ ਤਸਵੀਰ ਹੱਥ 'ਚ ਫੜ ਕੇ ਪਰਿਵਾਰ ਨੇ ਪੂਰੀ ਵਾਰਦਾਤ ਬਿਆਨ ਕੀਤੀ ਹੈ ਤਾਂ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਗੱਲਬਾਤ ਉੱਥੇ ਕੁਛ ਨਹੀਂ ਹੋਈ, ਬਸ ਟਰੱਕ ਚਲਾਉਂਦੇ ਸੀ ਅਤੇ ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ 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 ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਹਨੂੰ ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਠ ਅੱਠ ਬੋਲ।
ਅੱਠ ਗੋ ਅੱਠ ਗੋਲੀਆਂ।
ਠੀਕ ਹੈ ਜੀ, ਤੇ ਮੌਕੇ ਤੇ ਮੌਤ ਹੋ ਗਈ?
ਮੌਕੇ 'ਤੇ ਡੈਥ ਹੋ ਗਈ।
ਪਿਛਲੇ।
ਇਹ ਦੋਵੇਂ ਨੌਜਵਾਨ ਅਮਰੀਕਾ 'ਚ ਰਹਿ ਕੇ ਕੰਮ ਕਰਦੇ ਸਨ ਤੇ ਮਕਸਦ ਇੱਕੋ ਸੀ ਕਿ ਪੰਜਾਬ 'ਚ ਰਹਿ ਰਿਹਾ ਪਰਿਵਾਰ ਖੁਸ਼ ਰਹੇ, ਪਰ ਦੋਹਾਂ ਦੀ ਮੌਤ ਹੋਣ ਦੇ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਤੇ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, News eighteen Punjab.
Wrong side दौड़ने मोटा पनियाला के थोड़ा जस्ट पहले उसको मैंने उसके आगे गाड़ी अड़ाई, उसको रोका। मैं को रोक रोक, तेरे नीचे बंदा आ रहा है गाड़ी के। बोले मैंने तो देखा ही नहीं। मैं को कम से कम चार किलोमीटर तो मैं पीछे भगा रहा हूँ गाड़ी, तेरे हॉर्न मारे तो गाड़ी नहीं रोक रहा। तो हमने उसके गाड़ी आगे लगा के उस बंदे को निकाला। उसको पूछा, वो कहता मेरी गाड़ी तो नीचे आया ही नहीं, बिल्कुल चिट्टा पिया हुआ था उनका। हमने निकाल के उनको एक क्रेटा में
पूरा पूरा नशे में धुत था।
नीचे फंस रहे थे, वैसे नीचे घसीटता हुआ आ रहा था।
ਤੇ ਨਸ਼ੇ 'ਚ ਗੱਡੀ ਚਲਾਉਣ ਦੇ ਇਲਜ਼ਾਮ ਲਗਾ ਕੇ ਇਨਸਾਫ ਦੀ ਮੰਗ ਕੀਤੀ ਹੈ।
पुलिस वाले ले गए तो मेरे को पुलिस वालों ने फ़ोन किया सर साढ़े चार चार बजे करीब भी, ऐसे ऐसे करके तेरे पापा का एक्सीडेंट हो गया। तो मैंने आके हॉस्पिटल में देखा तो उनकी डेथ हुई पड़ी थी जी। हाँ जी हाँ जी मैडम जी, उसने मेरे हिसाब से नशा भी कर रखा था जी।
नशा कर रखा बहुत ज्यादा।
गाड़ी में दो लोग थे सर, एक तो पुलिस वालों के पास है, एक भाग गया जी।
ਕਣਕ ਦੇ ਵਿੱਚ ਕਈ ਵਾਰੀ ਨਿੱਕੇ ਮੋਟੇ ਪੱਥਰ ਜਾਂ ਰੋੜ ਨਿਕਲਣਾ ਤਾਂ ਆਮ ਜਿਹੀ ਗੱਲ ਹੁੰਦੀ ਹੈ, ਪਰ ਸਮਾਣਾ ਦੇ ਪਾਤੜਾਂ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਣਕ ਦੀਆਂ ਬੋਰੀਆਂ ਚੋਂ ਰੋੜ ਨਹੀਂ ਬਲਕਿ ਵੱਡੇ ਵੱਡੇ ਪੱਥਰ ਨਿਕਲੇ।
ਕਣਕ ਦੀਆਂ ਬੋਰੀਆਂ 'ਚ ਵੱਡੇ ਵੱਡੇ ਪੱਥਰ, ਸਰਕਾਰ ਨੂੰ ਚੂਨਾ ਜਾਂ ਕਿਸੇ ਦੀ ਸ਼ਰਾਰਤ।
ਆੜ੍ਹਤੀ ਦੇ ਖਿਲਾਫ ਪ੍ਰਸ਼ਾਸਨ ਦਾ ਐਕਸ਼ਨ। ਮਾਮਲਾ ਸਮਾਣਾ ਦੇ ਪਾਤੜਾਂ ਦਾ ਹੈ, ਜਿੱਥੇ ਪਨਸਪ ਦੇ ਗੋਦਾਮ ਦੇ ਵਿੱਚ ਕਣਕ ਤਾਂ ਪਹੁੰਚੀ, ਪਰ ਨਾਲ ਹੀ ਪਹੁੰਚੇ ਇਹ ਪੱਥਰ, ਉਹ ਵੀ ਕਣਕ ਦੀਆਂ ਬੋਰੀਆਂ ਦੇ ਵਿੱਚ ਲੁਕੋਏ ਹੋਏ, ਤਾਂ ਜੋ ਕਣਕ ਦੀ ਬੋਰੀ ਦਾ ਵਜ਼ਨ ਵਧਾਇਆ ਜਾ ਸਕੇ। ਸਰਕਾਰ ਨੂੰ ਲਗਾਏ ਜਾ ਰਹੇ ਇਸ ਚੂਨੇ ਦਾ ਉਸ ਸਮੇਂ ਖੁਲਾਸਾ ਹੋਇਆ ਹੈ ਜਦੋਂ ਮਜ਼ਦੂਰਾਂ ਨੂੰ ਕਣਕ ਦੀ ਢੁਆਈ ਦੇ ਸਮੇਂ ਇਸ ਗੱਲ ਦਾ ਸ਼ੱਕ ਹੋਇਆ ਤੇ ਜਦੋਂ ਬੋਰੀਆਂ ਨੂੰ ਖੋਲ੍ਹਿਆ ਗਿਆ ਤਾਂ ਇੱਕ ਨਹੀਂ, ਦੋ ਨਹੀਂ, ਬਲਕਿ ਪੰਜ ਤੋਂ ਛੇ ਬੋਰੀਆਂ 'ਚ ਇਹ ਵੱਡੇ ਵੱਡੇ ਪੱਥਰ ਨਿਕਲੇ ਨੇ।
ਪੱਥਰ ਆ ਬਈ ਇਹ ਤਾਂ, ਮੈਂ ਤਾਂ ਪੱਕਾ ਕੇਸ ਆ।
ਲਓ ਜੀ, ਉਹ ਉਹ ਵੀ ਖੋਲੋ ਜੀ, ਉਹ ਬੋਰੀ ਖੋਲੋ। ਮੈਨੀ ਟ੍ਰੇਡਿੰਗ ਕੰਪਨੀ ਦੀ, ਮੈਨੀ ਟ੍ਰੇਡਿੰਗ ਕੰਪਨੀ ਘੱਗਾ।
ਕੋਈ ਨਹੀਂ। ਪੰਜਾਹ ਹਜ਼ਾਰ ਦੇ ਰਹੀ ਪਰ ਬੰਦਾ ਸੀ ਲੈ ਨਹੀਂ ਨਾ।
ਮਾਮਲੇ 'ਚ ਤੁਰੰਤ ਐਕਸ਼ਨ ਲੈਂਦੇ ਐਸਡੀਐਮ ਪਾਤੜਾਂ ਨੇ ਘੱਗਾ ਦੇ ਵਪਾਰੀ ਦੇ ਵੱਲੋਂ ਭੇਜੀਆਂ ਗਈਆਂ ਕਣਕ ਦੀਆਂ ਚਾਰ ਸੌ ਬੋਰੀਆਂ ਵਾਪਸ ਭੇਜ ਦਿੱਤੀਆਂ ਤੇ ਨਾਲ ਹੀ ਵਪਾਰੀ ਦਾ ਲਾਇਸੈਂਸ ਵੀ ਸਸਪੈਂਡ ਕਰ ਦਿੱਤਾ ਹੈ।
ਦੋ ਵਜੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਕਹਿੰਦਾ ਵੀ ਤੇਰਾ ਇੱਥੇ ਕੱਟਾ ਪਾੜ ਗਿਆ, ਉਹ 'ਚੋਂ ਪੱਥਰ ਨਿਕਲਿਆ। ਮੈਂ ਸਰ ਜੀ ਇਹ ਤਾਂ ਹੋ ਨਹੀਂ ਸਕਦਾ। ਕਹਿੰਦਾ ਉਹ ਮੈਂ ਪ੍ਰਧਾਨ ਜੀ ਨੂੰ ਨਾਲ ਲੈ ਕੇ, ਅਜੇ ਕੁਮਾਰ ਨਾਲ ਲੈ ਕੇ ਉੱਥੇ ਪਹੁੰਚਿਆ। ਮੈਂ ਵੀ ਸਾਰੇ ਕੱਟੇ ਖੋਲੋ। ਉਹਨਾਂ ਨੇ ਸਾਰੇ ਕੱਟੇ ਖੁਲਾਏ। ਜੋ ਸਾਰੇ ਕੱਟੇ ਖੁਲਾਏ, ਪੰਜ ਪ- ਪੰਜ ਗੱਟਿਆਂ ਵਿੱਚੋਂ ਤਕਰੀਬਨ ਪੱਥਰ ਨਿਕਲੇ, ਪੰਜ ਛੇ ਪੱਥਰ, ਜਿਹਦਾ ਤਕਰੀਬਨ ਵਜਨ ਸਵਾ ਅੱਠ ਕਿਲੋ ਵਜਨ ਬਣਦਾ, ਅੱਠ ਕਿਲੋ ਤਿੰਨ ਸੌ ਗ੍ਰਾਮ। ਪਰ ਇਹ ਵੀ ਸਾਜ਼ਿਸ਼, ਇੱਕ ਸੌ ਅਠਾਨਵੇਂ ਰੁਪਏ ਦੀ ਕਣਕ ਬਣੀ ਬਾਈ ਸੌ ਦਾ ਆਉਣਾ, ਮੈਂ ਇੱਕ ਸੌ ਅਠਾਨਵੇਂ ਦਾ ਘਪਲਾ ਕਰੂੰਗਾ? ਇਹ ਸਿਰਫ ਰਜੀ ਚਾ- ਕਿਸੇ ਨੇ ਸਾਜ਼ਿਸ਼ ਨਾਲ ਮੈਨੂੰ ਫਸਾਇਆ ਹੈ। ਇਹਦਾ ਕਨ- ਬਰੀਕੀ ਤੱਕ ਜਾ ਕੇ ਜਾਂਚ ਹੋਣੀ ਚਾਹੀਦੀ ਹੈ।
ਪਰ ਮਾਮਲੇ 'ਚ ਜਿੱਥੇ ਵੱਡਾ ਪ੍ਰਸ਼ਾਸਨਿਕ ਐਕਸ਼ਨ ਵੇਖਣ ਨੂੰ ਮਿਲਿਆ, ਤਾਂ ਉੱਥੇ ਦੂਜੇ ਪਾਸੇ ਆੜ੍ਹਤੀਏ ਨੇ ਖੁਦ ਨੂੰ ਬੇਕਸੂਰ ਦੱਸਦਿਆਂ ਘਟਨਾ ਨੂੰ ਉਸ ਦੇ ਖਿਲਾਫ ਇੱਕ ਸਾਜ਼ਿਸ਼ ਦੱਸਿਆ। ਨਾਲ ਹੀ ਘੱਗਾ ਮੰਡੀ ਬੋਰਡ ਦੇ ਅਧਿਕਾਰੀ ਵੀ ਉਸ ਦੇ ਹੱਕ ਦੇ ਵਿੱਚ ਨਜ਼ਰ ਆਏ।
ਇਸ ਤਰ੍ਹਾਂ ਦੀ ਕੋਈ ਵੀ ਕਦੇ ਵੀ ਸਾਡੇ ਮਤਲਬ ਕੋਈ ਸ਼ਿਕਾਇਤ ਨਹੀਂ ਆਈ ਜਿਹਦੇ ਵਿੱਚ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਫਰਾਡ ਕੀਤਾ ਹੋਵੇ ਜਾਂ ਕੋਈ ਇੱਟਾਂ ਪੱਥਰ ਪਾਏ ਹੋਣ ਜਾਂ ਵੇਟ ਘੱਟ ਦੇਣ ਦੀ ਕਿਸੇ ਦੀ ਮਨਸਾ ਹੋਵੇ ਜਾਂ ਸਫਾਈ ਦੀ ਕੋਈ ਕਮੀ ਹੋਵੇ। ਹਰ ਇੱਕ ਪਾਸਿਓਂ ਹੀ ਮੰਡੀ ਇੱਕ ਨੰਬਰ ਤੇ ਹੈ। ਇੱਕ ਨੰਬਰ ਤੇ ਸਾਡੀ ਮੰਡੀ ਦਾ ਜਿਹੜਾ ਹੈਗਾ ਫੜ ਫੁੜ ਨੇ। ਸਾਡੇ ਕੋਈ ਮਿੱਟੀ ਘੱਟੇ ਦਾ ਕੰਮ ਨਹੀਂ। ਹਰ ਇੱਕ ਬੰਦਾ ਜਿਹੜਾ ਆਉਂਦਾ ਸਾਡੇ ਮਾਲ ਨੂੰ ਸਰਾਹੁੰਦਾ ਵੀ ਹਾਂ, ਬਹੁਤ ਵਧੀਆ ਮਾਲ ਹੈ। ਪਰ ਗੱਲ ਇਹ ਆਉਂਦੀ ਹੈ ਨਾ ਇੱਥੋਂ ਫਰਾਡ ਦੀ, ਇੱਥੋਂ ਪਤਾ ਲੱਗਦਾ ਵੀ ਉਹ ਜਦੋਂ ਵੀਡੀਓ 'ਚ ਬੋਲ ਰਹੇ ਨੇ, ਉਹ ਕਹਿ ਰਹੇ ਨੇ ਉਹ ਇੱਕ ਗੱਟਾ ਪਿਆ, ਇੱਕ ਉਹ ਉਹ ਖੋਲੋ, ਇੱਕ ਉਹ ਉਂਗਲਾਂ ਕਰ ਕਰਕੇ ਕਹਿ ਰਹੇ ਨੇ। ਇਹਦਾ ਮਤਲਬ ਉਹਨਾਂ ਗੱਟਿਆਂ ਦੀ ਨਿਸ਼ਾਨੀ ਲਾਈ ਹੋਈ ਹੈ ਵੀ ਇਹਨਾਂ 'ਚ ਪੱਥਰ ਹੈ, ਇਹ ਖੋਲੋ। ਇਹ ਚੀਜ਼ ਸਾਫ਼ ਜ਼ਾਹਰ ਕਰਦੀ ਹੈ ਵੀ ਇਹ ਤਾਂ ਜਾਣ ਬੁੱਝ ਕੇ ਕਿਸੇ ਦਾ ਅਕਸ ਖਰਾਬ ਕਰਨ ਵਾਸਤੇ ਹੋਇਆ ਸਾਰਾ ਕੁਝ, ਨਹੀਂ ਅਦਰਵਾਈਜ਼ ਕੋਈ ਨਹੀਂ। ਇਹਦੇ ਨਾਲ ਕੱਲੀ ਮੈਣੀ ਦੀ ਬਦਨਾਮੀ ਨਹੀਂ, ਮੈਣੀ ਟਰੇਡਰ ਦੀ, ਸਾਡੀ ਵੀ ਸਾਰੀ ਮੰਡੀ ਦੀ ਨਾਲ ਬਦਨਾਮੀ ਹੈ ਇਸ ਚੀਜ਼ 'ਚ।
ਪ੍ਰਸ਼ਾਸਨ ਵੱਲੋਂ ਇਸ ਪੂਰੇ ਮਾਮਲੇ ਨੂੰ ਘੁਟਾਲਾ ਦੱਸਿਆ ਜਾ ਰਿਹਾ ਹੈ ਤਾਂ ਆੜ੍ਹਤੀ ਵੱਲੋਂ ਇੱਕ ਸ਼ਰਾਰਤ। ਇਸ ਤੋਂ ਪਹਿਲਾਂ ਇੱਕ ਅਜਿਹਾ ਹੀ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਰੇਲਵੇ ਦੇ ਜ਼ਰੀਏ ਗੁਜਰਾਤ ਭੇਜੀ ਜਾਣ ਵਾਲੀ ਕਣਕ ਦੀਆਂ ਬੋਰੀਆਂ 'ਚੋਂ ਤੂੜੀ ਨਿਕਲੀ ਸੀ। ਪਰ ਹੁਣ ਵੇਖਣਾ ਹੋਵੇਗਾ ਕਿ ਕਣਕ ਦੀਆਂ ਬੋਰੀਆਂ ਤੋਂ ਪੱਥਰ ਮਿਲਣ ਦੇ ਪਿੱਛੇ ਜੇਕਰ ਆੜ੍ਹਤੀ ਨਹੀਂ ਤਾਂ ਫਿਰ ਇਸ ਦੇ ਪਿੱਛੇ ਕਿਸ ਦੀ ਸ਼ਰਾਰਤ ਹੋ ਸਕਦੀ ਹੈ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ, News eighteen Punjab.
ਤੇ ਸੰਗਰੂਰ ਜੇਲ੍ਹ ਕਤਲ ਕੇਸ ਦੇ ਵਿੱਚ ਐਕਸ਼ਨ ਹੋਇਆ ਹੈ। ਜੇਲ੍ਹ ਸੁਪਰਡੈਂਟ ਸਮੇਤ ਤਿੰਨ ਕਰਮਚਾਰੀ ਸਸਪੈਂਡ ਕੀਤੇ ਨੇ। ਕਤਲ ਕੇਸ 'ਚ ਅਣਗਹਿਲੀ ਵਰਤਣ ਦੇ ਇਲਜ਼ਾਮ ਨੇ ਔਰ ਦਸ ਹੋਰ ਕੈਦੀਆਂ ਦੇ ਖਿਲਾਫ ਵੀ ਕੇਸ ਦਰਜ ਕੀਤਾ ਗਿਆ। ਦਰਅਸਲ ਬੀਤੇ ਦਿਨੀ ਸੰਗਰੂਰ ਜੇਲ੍ਹ ਦੇ ਵਿੱਚ ਕੈਦੀ ਭਿੜੇ ਸੀ ਔਰ ਕੈਦੀਆਂ ਦੀ ਇਸ ਝੜਪ ਦੇ ਵਿੱਚ ਦੋ ਕੈਦੀਆਂ ਦੀ ਮੌਤ ਹੋ ਗਈ ਸੀ। ਮਾਮਲੇ ਦੀ ਜਾਂਚ ਰਿਪੋਰਟ ਤੋਂ ਬਾਅਦ ਜੇਲ੍ਹ ਵਿਭਾਗ ਨੇ ਇਹ ਐਕਸ਼ਨ ਲਿਆ ਔਰ ਜੇਲ੍ਹ ਪੁਲਿਸ ਜੇਲ੍ਹ ਸੁਪਰਡੈਂਟ ਸਮੇਤ ਤਿੰਨ ਕਰਮਚਾਰੀ ਸਸਪੈਂਡ ਕਰ ਦਿੱਤੇ ਗਏ।
ਅ, ਸਾਨੂੰ ਜੇਲ੍ਹ ਅਥੋਰਾਈਜ਼ ਜਦੋਂ ਪਤਾ ਲੱਗਿਆ ਸਰ, ਅਸੀਂ ਨਾਲ ਦੀ ਨਾਲ ਉੱਥੇ ਰਸ਼ ਕੀਤੇ। ਰਸ਼ ਕਰਕੇ ਸਾਰੀਆਂ ਚੀਜ਼ਾਂ ਨੂੰ ਸਰ ਅੰਡਰ ਕੰਟਰੋਲ ਰਿਹਾ। ਉਦੋਂ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ ਉਹਦੇ ਵਿੱਚ ਆਈ। ਉਦੋਂ ਬਾਅਦ ਸਰ ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ, ਜੋ ਡੀਐਸਪੀ ਸਾਹਿਬ ਨੇ ਉੱਥੇ ਜੀ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ, ਉਹਨਾਂ ਨੇ ਸਰ ਇੰਟੀਮੇਸ਼ਨ ਤੇ ਅਸੀਂ ਦਸ ਬੰਦਿਆਂ ਦੇ ਬਾਈ ਨੇਮ ਐਫ ਆਈ ਆਰ ਦਿੱਤੀ ਹੈ। ਛੇ ਬੰਦੇ ਜਿਹੜੇ ਨੇ ਹਾਲ ਤੱਕ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਨੂੰ ਪੁੱਛਗਿੱਛ ਕਰਕੇ ਅਰੈਸਟ ਪਾ ਕੇ ਕੰਪਲੀਟ ਹੈ।
ਪਹੁੰਚੇ ਨੇ ਸਰ, ਪੁਲਿਸ ਕਰਮਚਾਰੀਆਂ ਦੇ ਉੱਪਰ ਵੀ ਕੋਈ ਐਕਸ਼ਨ ਆਇਆ?
ਸਰ ਇਹਦੇ ਚੋਂ ਸਰ ਪਤਾ ਲੱਗਿਆ ਕਿ ਇਹਦੇ ਚੋਂ ਤਿੰਨ ਚਾਰ ਮੁਲਾਜ਼ਮ ਜਿਹੜੇ ਨੇ ਜੇਲ੍ਹ ਦੇ, ਜੇਲ੍ਹ ਸੁਪਰਡੈਂਟ ਤੋਂ ਲੈ ਕੇ ਉਹ ਸਸਪੈਂਡ ਹੋ ਗਏ ਨੇ। ਸਰ ਜਿਹੜੇ ਵੈਪਨਸ ਨੇ ਸਰ, ਜਿਹੜੀਆਂ ਮੱਛਰਦਾਨੀਆਂ ਤੇ ਬਾਕੀ ਚੀਜ਼ਾਂ ਲੱਗਦੀਆਂ ਨੇ, ਜਿਹੜੀ ਚੀਜ਼ ਨਾਲ ਟਾਈ ਅਪ ਕੀਤਾ ਜਾਂਦਾ, ਤਾਂ ਉਹ ਪੱਤੀਆਂ ਉਹਨਾਂ ਨੇ ਉੱਥੋਂ ਤੋੜ ਕੇ ਉਹਨੂੰ ਯੂਜ਼ ਕੀਤਾ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਤੇ ਸੰਗਰੂਰ ਤੋਂ ਇੱਕ ਵੱਖਰੀ ਕਿਸਮ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮਜ਼ਦੂਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦੇਣ ਪਹੁੰਚਿਆ ਔਰ ਸ਼ਿਕਾਇਤ ਕਿਸੇ ਘਰੇਲੂ ਝਗੜੇ ਜਾਂ ਕਿਸੇ ਹੋਰ ਵਿਵਾਦ ਦੀ ਨਹੀਂ ਸੀ, ਸ਼ਿਕਾਇਤ ਛੋਲੇ ਭਟੂਰਿਆਂ ਨੂੰ ਲੈ ਕੇ ਸੀ। ਪੂਰਾ ਮਾਮਲਾ ਇਸ ਰਿਪੋਰਟ 'ਚ ਦੇਖੋ।
ਛੋਲੇ ਭਟੂਰੇ ਮਹਿੰਗੇ ਤਾਂ ਪਹੁੰਚਿਆ ਡੀਸੀ ਆਫਿਸ। ਪਲੇਟ ਵੀਹ ਦੀ ਨਹੀਂ ਚਾਲੀ ਦੀ ਕਿਉਂ? ਮਜ਼ਦੂਰ ਬਿੰਦਰ ਸਿੰਘ ਨੇ ਕੀਤੀ ਸ਼ਿਕਾਇਤ।
ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਸੀ ਵੀ ਤੂੰ ਇਹ ਕੀ ਕਰ ਰਿਹਾ, ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੇਂਟ ਕਰ ਰਿਹਾ, ਇਹ ਕੋਈ ਗੱਲ ਆ ਕਰਨ ਵਾਲੀ।
ਜਿਸ ਮਜ਼ਾਕ ਦਾ ਮਜ਼ਦੂਰ ਬਿੰਦਰ ਸਿੰਘ ਜ਼ਿਕਰ ਕਰ ਰਿਹਾ ਹੈ, ਉਸ ਬਾਰੇ ਵੀ ਦੱਸਾਂਗੇ, ਪਰ ਇੰਨਾ ਜ਼ਰੂਰ ਹੈ ਕਿ ਸਹੀ ਰੇਟ ਤੇ ਸਹੀ ਸਾਮਾਨ ਮਿਲੇ, ਇੱਕ ਹਰ ਇੱਕ ਨਾਗਰਿਕ ਦਾ ਹੱਕ ਹੈ। ਸੰਗਰੂਰ ਦਾ ਇਹ ਬਿੰਦਰ ਸਿੰਘ ਆਪਣਾ ਹੱਕ ਬਾਖੂਬੀ ਜਾਣਦਾ ਹੈ, ਜਿਸ ਦੀ ਲੜਾਈ ਲੜਨ ਲਈ ਡੀਸੀ ਆਫਿਸ ਪਹੁੰਚ ਗਿਆ। ਸੋਲਾਂ ਅਪ੍ਰੈਲ ਨੂੰ ਇਸੇ ਛੋਲੇ ਭਟੂਰੇ ਦੀ ਰੇਹੜੀ ਤੇ ਬਿੰਦਰ ਨੇ ਛੋਲੇ ਭਟੂਰੇ ਖਾਏ, ਪਰ ਜਦੋਂ ਉਸ ਤੋਂ ਇੱਕ ਪਲੇਟ ਦੇ ਵੀਹ ਰੁਪਏ ਦੀ ਥਾਂ ਤੇ ਚਾਲੀ ਰੁਪਏ ਰੇਹੜੀ ਵਾਲੇ ਨੇ ਮੰਗੇ ਤਾਂ ਉਸ ਨੂੰ ਮਹਿੰਗੇ ਲੱਗੇ ਅਤੇ ਮਨਜ਼ੂਰ ਨਹੀਂ ਹੋਇਆ, ਤਾਂ ਬਿੰਦਰ ਸਿੱਧਾ ਕਿਧਰੇ ਹੋਰ ਨਹੀਂ ਪਹੁੰਚਿਆ, ਸੰਗਰੂਰ ਦੇ ਡੀਸੀ ਆਫਿਸ।
ਭਟੂਰਿਆਂ ਦੀ ਪਲੇਟ ਵੀਹ ਕੁ ਰੁਪਏ ਦੀ ਹੁੰਦੀ ਆ, ਆਮ ਅਸੀਂ ਖਾਂਦੇ ਆ, ਤੇ ਉਸ ਦਿਨ ਮੈਥੋਂ ਉਹਨੇ ਚਾਲੀ ਰੁਪਏ ਲੈ ਲਏ ਜੀ, ਮੇਰੀ ਜੇਬ ਦੇ ਸਿਰਫ ਪੰਜਾਹ ਰੁਪਏ ਸੀਗੇ।
ਤੇ ਪੰਜਾਹ ਰੁਪਏ ਲੈ ਲਏ ਜੀ। ਮੈਨੂੰ ਬਹੁਤ ਔਖਾ ਲੱਗਿਆ ਵੀ ਇਹਨੇ ਮੇਰੇ ਤੋਂ ਇੰਨੇ ਪੈਸੇ ਲੈ ਲਏ, ਤੇ ਮੈਂ ਉਹਦੀ ਕੰਪਲੇਂਟ ਕਰਨੀ ਕਰੀ ਜੀ ਡੀ ਸੀ ਸਾਹਿਬ ਦੇ।
ਨਹੀਂ, ਪਹਿਲਾਂ ਤੁਸੀਂ ਖਾਂਦੇ ਸੀ ਉਹ ਤੋਂ ਵੀਹ ਰੁਪਈਆਂ ਤੋਂ?
ਹਮ ਬਿਲਕੁਲ ਖਾਂਦਾ ਸੀਗਾ ਜੀ, ਤੇ ਉਹਨੇ ਉਦੋਂ ਮੇਰੇ ਤੋਂ ਚਾਲੀ ਰੁਪਏ ਲੈ ਲਏ ਜੀ।
ਹਾਂ, ਫਿਰ ਤੁਸੀਂ ਕਿਹਾ?
ਤੇ ਤੁਸੀਂ ਕੀ ਗੱਲਬਾਤ ਕੀਤੀ?
ਮੈਂ ਉਹਨੂੰ ਕਿਹਾ, ਮੈਂ ਤੂੰ ਧੱਕਾ ਕਰ ਰਿਹਾ, ਤੂੰ ਜ਼ਿਆਦਾ ਪੈਸੇ ਲੈ ਰਿਹਾ। ਕਹਿੰਦਾ ਜੀ ਇਹਦਾ ਰੇਟ ਵੱਧ ਗਿਆ ਜੀ, ਐਂ ਵੱਧ ਗਿਆ।
ਹਾਂ ਹਾਂ।
ਮੈਂ ਸਾਰੀ ਚੀਜ਼ ਦੇ ਰੇਟ ਫਿਕਸ ਨੇ, ਤੂੰ ਇੰਨਾ ਥੋੜੇ ਦਿਨਾਂ ਬਾਅਦ ਰੇਟ ਵਧਾ ਦੇਣਾ, ਤੂੰ ਗਲਤ ਕਰ ਰਿਹਾ ਕੰਮ ਇਹ।
ਇਨਸਾਫ ਦੇ ਸਕਦਾ।
ਬਿਲਕੁਲ ਮਿਲੂਗਾ ਜੀ, ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ, ਉਹਨੂੰ ਵੀ ਮਿਲਣਾ ਚਾਹੀਦਾ। ਪਰ ਗੱਲ ਐ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ।
ਸ਼ਹਿਰ ਦੇ ਕੋਲਾ ਪਾਰਕ ਮਾਰਕੀਟ ਦੇ ਨੇੜੇ ਇਹ ਰੇਹੜੀ ਲੱਗਦੀ ਹੈ। ਬਿੰਦਰ ਮੁਤਾਬਿਕ ਉਹ ਇੱਕ ਦਿਹਾੜੀਦਾਰ ਹੈ ਤੇ ਜਦੋਂ ਦੁਪਹਿਰ ਦੀ ਰੋਟੀ ਵੇਲੇ ਉਸ ਦੀ ਦਾਲ ਖਰਾਬ ਹੋ ਗਈ ਤਾਂ ਫਿਰ ਉਹ ਪਹੁੰਚਿਆ ਇਸ ਰੇਹੜੀ ਤੇ। ਉਸ ਦੀ ਜੇਬ ਵਿੱਚ ਸਿਰਫ ਪੰਜਾਹ ਰੁਪਏ ਸਨ ਤੇ ਚਾਲੀ ਉਸ ਚੋਂ ਭਟੂਰੇ ਵਾਲੇ ਨੇ ਲੈ ਲਏ। ਜਦੋਂ ਨਾ ਪੁੱਛਿਆ ਤਾਂ ਰੇਹੜੀ ਵਾਲੇ ਨੇ ਮਹਿੰਗਾਈ ਦਾ ਹਵਾਲਾ ਦਿੱਤਾ। ਉਧਰ ਡੀਸੀ ਨੇ ਜਾਂਚ ਦੇ ਲਈ ਅੱਗੇ ਐਸਡੀਐਮ ਨੂੰ ਸ਼ਿਕਾਇਤ ਭੇਜ ਦਿੱਤੀ ਹੈ ਤੇ ਮਜ਼ਦੂਰ ਦੀ ਕਾਰਵਾਈ ਤੋਂ ਬੇਹੱਦ ਖੁਸ਼ ਹੋਏ ਨੇ।
ਇਹ ਯੂਨੀਕ ਕੰਪਲੇਂਟ ਤਾਂ ਤੁਹਾਡੇ ਸਹੀ ਆਖਿਆ ਵੀ ਯੂਨੀਕ ਹੈ, ਲੇਕਿਨ ਜਿਹੜਾ ਦਰਖਾਸਤ ਕਰਤਾ ਆਉਂਦਾ, ਕੋਈ ਉਮੀਦ, ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਉਂਦਾ, ਤਾਂ ਅਸੀਂ ਇਹਦੀ ਵਾਕਈ ਪੜਤਾਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜ਼ਰ, ਜੋ ਵੀ ਆਬਜੈਕਸ਼ਨ ਹੈ, ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ। ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਬਣ ਰਿਹਾ ਪ੍ਰਸ਼ਾਸਨ ਪ੍ਰਤੀ, ਸਰਕਾਰ ਪੱਖੀ, ਸਰਕਾਰ ਪ੍ਰਤੀ ਉਹਨੂੰ ਉਮੀਦ ਹੈ ਵੀ ਹਾਂ, ਸਾਡੇ ਕੋਲ ਇਨਸਾਫ ਮਿਲੇਗਾ ਜਦ ਅਸੀਂ ਸਰਕਾਰ ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ, ਤਾਂ ਚੰਗੀ ਗੱਲ ਹੈ।
ਤਾਂ ਇਸ ਮਾਮਲੇ ਦੇ ਦੋ ਪੱਖ ਨੇ। ਪਹਿਲਾ, ਹਰ ਇੱਕ ਦੁਕਾਨਦਾਰ ਆਪਣੀ ਮਿਹਨਤ ਤੇ ਲਾਗਤ ਮੁਤਾਬਿਕ ਆਪਣੇ ਸਮਾਨ ਦਾ ਰੇਟ ਤੈਅ ਕਰਦਾ ਹੈ, ਕਿਉਂਕਿ ਰੇਹੜੀਆਂ ਤੇ ਵਿਕਣ ਵਾਲੇ ਸਮਾਨ ਦੀ ਕੋਈ ਐਮ ਆਰ ਪੀ ਨਹੀਂ ਹੁੰਦੀ। ਦੂਜਾ, ਗਰੀਬ ਵਿਅਕਤੀ ਨੂੰ ਜੇਕਰ ਪੰਜ ਤੋਂ ਦਸ ਰੁਪਏ ਵੀ ਵੱਧ ਦੇਣੇ ਪੈਣ ਤਾਂ ਉਸ ਦੀ ਜੇਬ ਖਾਲੀ ਹੋ ਜਾਂਦੀ ਹੈ। ਫਿਲਹਾਲ ਐਸਡੀਐਮ ਦਾ ਦਾਅਵਾ ਹੈ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੇ ਹਾਂ। ਸੰਗਰੂਰ ਤੋਂ ਚਰਨਜੀਤ ਕੌਸ਼ਲ, News eighteen Punjab.
ਤੇ ਹੁਣ ਨਜ਼ਰ ਨਿਊਜ਼ ਰਾਉਂਡ ਅਪ ਤੇ। ਪਠਾਨਕੋਟ ਦੇ ਨੌਜਵਾਨ ਨਾਲ ਨਵੇਂ ਤਰੀਕੇ ਪੈਂਤੀ ਲੱਖ ਪੰਜਾਹ ਹਜ਼ਾਰ ਰੁਪਏ ਦੀ ਆਨਲਾਈਨ ਠੱਗੀ ਹੋਈ। ਇੱਕ ਫੋਨ ਆਉਣ ਤੋਂ ਬਾਅਦ ਨੌਜਵਾਨ ਦੇ ਫੋਨ ਦੀ ਇਨਕਮਿੰਗ ਬੰਦ ਹੋ ਗਈ, ਜਿਸ ਤੋਂ ਬਾਅਦ ਉਸਦੇ ਖਾਤੇ ਚੋਂ ਲੱਖਾਂ ਰੁਪਏ ਉੱਡ ਗਏ। ਬੀਤੀ ਰਾਤ ਆਏ ਤੂਫਾਨ ਕਰਕੇ ਹੁਸ਼ਿਆਰਪੁਰ ਦੇ ਕਾਨੂੰਵਾਨ ਬੇਟ 'ਚ ਤਿੰਨ ਕਿਸਾਨਾਂ ਦੇ ਖੇਤਾਂ ਨੂੰ ਅੱਗ ਲੱਗ ਗਈ, ਜਿਸ ਕਰਕੇ ਕਣਕ ਦੀ ਪੱਕੀ ਗਿਆਰਾਂ ਏਕੜ ਏਕੜ ਫਸਲ ਸੜ ਕੇ ਸੁਆਹ।